ਮੋਬਾਈਲ ਦੀ ਰੋਸ਼ਨੀ ਦੇ ਨਾਲ ਰੋਸ਼ਨੀ ਦੇ ਬੱਚੇ ਦੀ ਸਾਂਭ ਸੰਭਾਲ ਹਸਪੀਟਲ ਦੇ ਵਿੱਚ ਕੀਤੀ ਗਈ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਮੋਬਾਈਲ ਦੀ ਰੋਸ਼ਨੀ ਦੇ ਨਾਲ ਰੋਸ਼ਨੀ ਦੇ ਬੱਚੇ ਦੀ ਸਾਂਭ ਸੰਭਾਲ ਕਿਵੇਂ, ਕਿਉਂਕਿ ਦਰਅਸਲ ਮਾਮਲਾ ਬਨੂੜ ਕਸਬੇ ਦਾ ਹੈ, ਬਨੂੜ ਹਸਪੀਟਲ ਦਾ ਹੈ। ਬਨੂੜ ਦੇ ਸਰਕਾਰੀ ਹਸਪੀਟਲ ਦੇ ਵਿੱਚ ਬੀਤੇ ਦਿਨੀ ਸਾਢੇ ਛੇ ਪੌਣੇ ਸੱਤ ਦੇ ਕਰੀਬ ਇੱਕ ਰੋਸ਼ਨੀ ਨਾਮ ਦੀ ਔਰਤ ਆਟੋ ਦੇ ਵਿੱਚ, ਟੈਂਪੂ ਦੇ ਵਿੱਚ ਪਹੁੰਚਦੀ ਹੈ। ਉਦੋਂ ਉਹਦੀ ਡਿਲੀਵਰੀ ਹੋਣ ਵਾਲੀ ਸੀ, ਜਿਸ ਦੇ ਕਰਕੇ ਉਹਨਾਂ ਦੇ ਵੱਲੋਂ ਟੈਂਪੂ ਦੇ ਵਿੱਚ ਹੀ ਬੱਚੇ ਨੂੰ ਜਨਮ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਬੱਚੇ ਦੀ ਸਾਂਭ ਸੰਭਾਲ ਦੇ ਲਈ ਉਸ ਨੂੰ ਹਸਪੀਟਲ ਦੇ ਅੰਦਰ ਲੈ ਜਾਂਦਾ ਤਾਂ ਕਿਤੇ ਨਾ ਕਿਤੇ ਲਾਈਟ ਨਹੀਂ ਸੀ, ਬਿਜਲੀ ਗੁੱਲ ਸੀ, ਜਿਸ ਦੇ ਕਰਕੇ ਰੋਸ਼ਨੀ ਅੰਦਰ ਨਹੀਂ ਸੀ, ਪਰ ਰੋਸ਼ਨੀ ਆਪਣੇ ਬੱਚੇ ਨੂੰ ਲੈ ਕੇ ਉੱਥੇ ਜ਼ਰੂਰ ਪਹੁੰਚ ਗਈ। ਪਰ ਜੋ ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਨਾਲ ਦਿਖਾ ਰਹੇ ਹਾਂ, ਤੁਸੀਂ ਦੇਖ ਰਹੇ ਹੋ ਤਸਵੀਰਾਂ ਸਕਰੀਨ ਦੇ ਉੱਤੇ, ਇਹ ਤਸਵੀਰਾਂ ਉਸ ਵਕਤ ਦੀਆਂ ਨੇ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ ਤੇ ਅੰਦਰ ਕਿਵੇਂ ਬੈਟਰੀ ਦੇ ਨਾਲ, ਫੋਨ ਦੀ ਬੈਟਰੀ ਦੇ ਨਾਲ, ਰੋਸ਼ਨੀ ਦੇ ਨਾਲ ਬੱਚੇ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਸਰਕਾਰ ਦੇ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਕੀਤੇ ਜਾ ਰਹੇ ਵੱਡੇ ਵੱਡੇ ਦਾਅਵੇ ਦੀ ਵੀ ਪੋਲ ਖੁੱਲਦੀ ਹੈ। ਇਸ ਤੋਂ ਪਹਿਲਾਂ ਹਾਲੇ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਵੀ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਪ੍ਰਸ਼ਾਸਨ ਦੇ ਉੱਤੇ, ਸਰਕਾਰ ਦੇ ਉੱਤੇ ਵੱਡੇ ਸਵਾਲ ਖੜੇ ਹੋਏ ਸਨ। ਉਹਨਾਂ ਦੇ ਵੱਲੋਂ ਉਦੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਇੱਕ ਲਾਈਨ ਸਿੱਧੀ ਗ੍ਰਿਡ ਤੋਂ ਹਸਪੀਟਲ ਨੂੰ ਪਾਵਾਂਗੇ ਤਾਂ ਕਿ ਉੱਥੇ ਚੌਵੀ ਘੰਟੇ ਬਿਜਲੀ ਆਉਂਦੀ ਰਹੇ। ਪਰ ਉਦੋਂ ਏਡੇ ਵੱਡੇ ਹਸਪੀਟਲ ਜੇਕਰ ਇਹੋ ਜਿਹੀ ਘਟਨਾ ਵਾਪਰ ਸਕਦੀ ਹੈ ਤਾਂ ਜਿਹੜੇ ਛੋਟੇ ਕਸਬਿਆਂ ਦੇ ਹਸਪੀਟਲ ਨੇ ਉਹਨਾਂ ਦੇ ਵਿੱਚ ਤਾਂ ਆਮ ਹੀ ਹੈ। ਕਿਉਂਕਿ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਇਹ ਦਿਖਾ ਰਹੇ ਹਾਂ, ਤੁਸੀਂ ਇੱਕ ਪਾਸੇ ਤਸਵੀਰਾਂ ਵੀ ਵੇਖ ਰਹੇ ਹੋ ਕਿ ਕਿਸ ਤਰ੍ਹਾਂ ਉੱਥੇ ਜਦੋਂ ਬੱਚੀ ਬੱਚੇ ਨੂੰ ਜਨਮ ਦਿੱਤਾ ਜਾਂਦਾ ਹੈ ਹਸਪੀਟਲ ਦੇ ਵਿੱਚ ਰੋਸ਼ਨੀ ਨਾਂ ਦੀ ਔਰਤ ਦੇ ਵੱਲੋਂ, ਤਾਂ ਕਿਵੇਂ ਹਸਪੀਟਲ ਦੇ ਵਿੱਚ ਇੱਕ ਭਾਜੜ ਮਚ ਜਾਂਦੀ ਹੈ, ਕਿਉਂਕਿ ਅੱਗੇ ਲਾਈਟ ਵੀ ਨਹੀਂ ਹੁੰਦੀ। ਪ੍ਰਸ਼ਾਸਨ ਜਿਹੜਾ ਹੁੰਦਾ ਉੱਥੇ, ਜਿਹੜਾ ਪ੍ਰਬੰਧ ਹੁੰਦਾ, ਸਟਾਫ ਹੁੰਦਾ, ਉਹਦੇ ਵੀ ਹੱਥ ਪੈਰ ਫੁੱਲ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਤੁਹਾਨੂੰ ਦੱਸਦੇ ਹਾਂ ਕਿ ਜਿਹੜੀ ਪੂਰੀ ਅਸਲ ਦੇ ਵਿੱਚ ਹੋਇਆ ਕੀ ਸੀ, ਕਿਉਂਕਿ ਅਜਿਹਾ ਮਾਮਲਾ ਪਹਿਲਾਂ ਵੀ ਸਾਹਮਣੇ ਆਇਆ ਜਿਵੇਂ ਅਸੀਂ ਤੁਹਾਨੂੰ ਦੱਸਿਆ ਹੈ। ਪਰ ਜਿਹੜਾ ਮਹਿਲਾ ਦੇ ਪਰਿਵਾਰ ਮੈਂਬਰ ਹਨੇਰੇ 'ਚ ਡੁੱਬੇ ਹੋਏ ਹਸਪਤਾਲ ਦੇ ਅੰਦਰ ਡਾਕਟਰੀ ਅਮਲੇ ਨੂੰ ਭਾਲ ਕਰ ਰਹੇ ਸਨ ਕਿ ਇਸੇ ਦੌਰਾਨ ਮਹਿਲਾ ਨੇ ਆਟੋ ਦੇ ਵਿੱਚ ਬੱਚੇ ਨੂੰ ਕਹਿੰਦੇ ਜਨਮ ਦੇ ਦਿੱਤਾ। ਮੋਬਾਈਲ ਦੀਆਂ ਬੈਟਰੀਆਂ ਜਗਾ ਕੇ ਫਿਰ ਉੱਥੇ ਹਸਪਤਾਲ ਦੇ ਅਮਲੇ ਨੂੰ ਜੱਚਾ ਤੇ ਬੱਚਾ ਦੀ ਲੇਬਰ ਰੂਮ 'ਚ ਲਿਜਾ ਕੇ ਸੰਭਾਲ ਕਰਨੀ ਪਈ। ਜਿਵੇਂ ਅਸੀਂ ਤੁਹਾਨੂੰ ਦੱਸਿਆ, ਇਹ ਘਟਨਾ ਤਕਰੀਬਨ ਸਾਢੇ ਛੇ ਪੌਣੇ ਸੱਤ ਵਜੇ ਦੀ ਕਰੀਬ ਦੀ ਹੈ। ਮੂਲ ਰੂਪ ਦੇ ਵਿੱਚ ਜੇਕਰ ਦੇਖਿਆ ਜਾਵੇ ਇਹ ਬੰਗਾਲ ਦੀ ਵਸਨੀਕ ਹੈ। ਇਨੀ ਦਿਨੀ ਪੰਜਾਬ ਦੇ ਵਿੱਚ ਕਰਾਲਾ ਦੀ ਜਿਹੜੀ ਰਾਇਲ ਸਿਟੀ ਹੈ ਉੱਥੇ ਇਹ ਪਰਿਵਾਰ ਰਹਿ ਰਿਹਾ ਹੈ। ਰੋਸ਼ਨੀ ਦੇ ਪਤੀ ਦਾ ਨਾਮ ਸਿਕੰਦਰ ਹੈ। ਸਿਕੰਦਰ ਦੇ ਇਸ ਦੇ ਲਈ ਉਹ ਇਹਨਾਂ ਦੇ ਵੱਲੋਂ ਇੱਥੇ ਜਣੇਪੇ ਲਈ ਬਨੂੜ ਹਸਪਤਾਲ ਦਾ ਕਾਰਡ ਬਣਾਇਆ ਹੋਇਆ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਜਦੋਂ ਦੇਖਿਆ ਕਿ ਮਹਿਲਾ ਨੂੰ ਦਰਦ ਹੋ ਰਿਹਾ ਤਾਂ ਉਹ ਹਸਪਤਾਲ ਲੈ ਕੇ ਪਹੁੰਚੇ ਤਾਂ ਉੱਥੇ ਬਿਜਲੀ ਨਹੀਂ ਸੀ। ਮਹਿਲਾ ਦੇ ਪਰਿਵਾਰਕ ਮੈਂਬਰ ਜਦੋਂ ਮੈਡੀਕਲ ਸਟਾਫ ਦੀ ਭਾਲ ਕਰਨ ਲਈ ਅੰਦਰ ਗਏ ਤਾਂ ਇਸੇ ਦੌਰਾਨ ਮਹਿਲਾ ਨੇ ਆਟੋ ਦੇ ਵਿੱਚ ਹੀ ਬੱਚੇ ਨੂੰ ਜਨਮ ਦੇ ਦਿੱਤਾ। ਮਹਿਲਾ ਨਾਲ ਮੌਜੂਦ ਜਿਹੜੀਆਂ ਔਰਤਾਂ ਸੀ, ਉਹਨਾਂ ਦੇ ਵੱਲੋਂ ਹੀ ਆਟੋ ਦੇ ਵਿੱਚ ਬੱਚੇ ਨੂੰ ਸੰਭਾਲਿਆ ਗਿਆ। ਹਸਪਤਾਲ ਦੇ ਅੰਦਰ ਪਤਾ ਲੱਗਣ ਤੇ ਸਟਾਫ ਨੂੰ ਵੀ ਹੱਥਾਂ ਪੈਰਾਂ ਦੀ ਉਦੋਂ ਪੈ ਗਈ ਕਿ ਹਨੇਰੇ 'ਚ ਮੋਬਾਈਲ ਦੀਆਂ ਬੈਟਰੀਆਂ ਜਗਾ ਕੇ ਜੱਚਾ ਬੱਚਾ ਨੂੰ ਵੀ ਲੇਬਰ ਰੂਮ ਜਿਹੜੀ ਰੂਮ ਹੈ ਉਹਦੇ ਵਿੱਚ ਲੈ ਗਏ। ਪਰ ਜਦੋਂ ਉੱਥੇ ਦੇਖਿਆ ਵੀ ਜਨਰੇਟਰ ਚਲਾਈਏ ਤਾਂ ਜਦੋਂ ਜਨਰੇਟਰ ਚਲਾਉਣ ਗਏ ਤਾਂ ਜਨਰੇਟਰ ਦੇ ਵਿੱਚ ਅੱਗੇ ਤੇਲ ਹੈ ਨਹੀਂ ਸੀ। ਕਿੰਨੀ ਹੈਰਾਨੀਜਨਕ ਗੱਲ ਹੈ, ਉੱਥੇ ਜਨਰੇਟਰ ਦੇ ਵਿੱਚ ਤੇਲ ਨਹੀਂ ਸੀ। ਜਦੋਂ ਅਸੀਂ ਹੁਣ ਐਸ ਡੀ ਓ ਜਿਹੜੀ ਉੱਥੇ ਐਸ ਐਮ ਓ, ਹੁਣ ਜਦੋਂ ਅਸੀਂ ਐਸ ਐਮ ਓ ਜਿਹੜੀ ਬਨੂੜ ਹਸਪਤਾਲ ਦੇ ਨੇ ਰਵਨੀਤ ਕੌਰ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਕਿ ਉਹਨਾਂ ਦਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ। ਇਸ ਵਕਤ Puadh TV Punjab ਦੇ ਉੱਤੇ ਬਨੂੜ ਦੀ ਜਿਹੜੀ ਐਸਐਮਓ ਡਾਕਟਰ ਰਵਨੀਤ ਕੌਰ ਨੇ ਉਹ ਜੁੜ ਚੁੱਕੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਬੀਤੇ ਦਿਨੀ ਬਨੂੜ ਦੇ ਸਰਕਾਰੀ ਹਸਪਤਾਲ ਦੀ ਵੀਡੀਓ ਵੀ ਵਾਇਰਲ ਹੋਈ, ਜਿਸ ਦੀਆਂ ਅੱਜ ਸੁਰਖੀਆਂ ਦੇ ਵਿੱਚ ਖਬਰਾਂ ਵੀ ਨੇ, ਉਹਦਾ ਕੀ ਪੂਰਾ ਮਾਮਲਾ ਸੀ, ਬਿਜਲੀ ਕਿਉਂ ਨਹੀਂ ਸੀ, ਕਿਉਂਕਿ ਬਿਨਾਂ ਬਿਜਲੀ ਤੋਂ ਜਾਂ ਫਿਰ ਬੈਟਰੀਆਂ ਦੇ ਨਾਲ ਹੀ ਉੱਥੇ ਜਾਂਚ ਜੋ ਜੱਚਾ ਬੱਚਾ ਜਿਹੜੀ ਰੂਮ ਦੇ ਵਿੱਚ ਲਿਜਾਂਦਾ ਗਿਆ। ਮੈਡਮ, ਸਵਾਗਤ ਹੈ ਜੀ Puadh TV Punjab ਦੇ ਉੱਤੇ।
ਹਾਂਜੀ, ਕੱਲ੍ਹ ਇੱਕ ਕੱਲ੍ਹ ਸ਼ਾਮ ਨੂੰ ਇੱਕ ਡਿਲੀਵਰੀ ਆਈ ਜੋ ਆਟੋ 'ਚ ਹੋ ਚੁੱਕੀ ਸੀ।
ਜੀ।
ਤੇ ਉਸ ਟਾਈਮ ਉਸ ਟਾਈਮ ਲਾਈਟ ਗਈ ਹੋਈ ਸੀ। ਸਾਡੇ ਸਟਾਫ ਨੇ ਠੀਕ ਤਰ੍ਹਾਂ ਉਹਨਾਂ ਨੂੰ ਸੰਭਾਲਿਆ, ਬੱਚਾ ਬੱਚਾ ਦੋਨੋਂ ਠੀਕ ਹੈ।
ਜੀ।
ਪ੍ਰੋਬਲਮ ਆ ਰਹੀ ਕਿ ਬਾਰ ਬਾਰ ਬਿਜਲੀ ਦੇ ਵੀਹ ਪੱਚੀ ਦਿਨ ਤੋਂ ਰੋਜ਼ ਬਿਜਲੀ ਦੇ ਕੱਟ ਲੱਗ ਰਹੇ, ਅੱਠ ਅੱਠ ਘੰਟੇ, ਚਾਰ ਚਾਰ ਘੰਟੇ। ਕਿੰਨੀ ਵਾਰੀ ਐਸ ਡੀ ਓ ਜੇ ਨੂੰ ਮੈਂ ਜਾ ਕੇ ਪਰਸਨਲੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ, ਨਾ ਡਿਪਾਰਟਮੈਂਟ 'ਚ ਮਿਲਦੇ ਹੈ ਔਰ ਨਾ ਉਹ ਕਿਸੇ ਗੱਲ 'ਤੇ ਗੌਰ ਕਰਦੇ ਹੈ।
ਹੂੰ ਜੀ।
ਉਹ ਕਹਿੰਦੇ ਕੋਈ ਮੇਜਰ ਡਿਫੈਕਟ ਨੂੰ ਟਾਈਮ ਲੱਗੇਗਾ। ਪਰ ਇਸ ਤਰ੍ਹਾਂ ਅਸੀਂ ਡੀਜ਼ਲ ਆਪਣੇ ਵੱਲੋਂ ਕਰੀਬ ਦਸ ਹਜ਼ਾਰ ਦਾ ਇੱਕ ਮਹੀਨੇ 'ਚ ਪਵਾ ਚੁੱਕੇ ਹਾਂ ਤੇ ਉਸ ਟਾਈਮ ਬਾਈ ਚਾਂਸ ਉਹ ਜਨਰੇਟਰ ਬੰਦ ਹੋ ਗਿਆ, ਇੱਕਦਮ ਤੇਲ ਖਤਮ ਹੋ ਗਿਆ।
ਜੀ।
ਇਸ ਟਾਈਮ ਦੀ ਇਹ ਖਬਰ ਹੈ।
ਹੂੰ ਜੀ।
ਪਰ ਹਸਪੀਟਲ ਨੂੰ ਲਗਾਤਾਰ ਬਿਜਲੀ ਦੀ ਸਪਲਾਈ ਹੋਣੀ ਚਾਹੀਦੀ ਹੈ, ਰਾਤ ਚੌਵੀ ਘੰਟੇ ਹੋਣੀ ਚਾਹੀਦੀ ਹੈ, ਨਾ ਕਿ ਉੱਥੇ ਕੱਟ ਲੱਗਣੇ ਚਾਹੀਦੇ।
ਬਿਲਕੁਲ, ਕਿਉਂਕਿ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਪਟਿਆਲਾ ਵਿਖੇ ਵੀ ਇਹ ਮਾਮਲਾ ਸਾਹਮਣੇ ਆਇਆ ਸੀ ਇੱਦਾਂ।
ਇਸ ਕਰਕੇ ਸਾਨੂੰ ਇਹ ਪ੍ਰੋਬਲਮ ਆਈ। ਹਾਂਜੀ, ਤੇ ਉਹ ਮਤਲਬ ਸਾਰੇ ਡਿਪਾਰਟਮੈਂਟ ਨੂੰ ਕੋਆਪਰੇਟ ਕਰਨਗੇ ਤਾਂ ਹੀ ਸਭ ਕੁਝ ਚੱਲੇਗਾ ਅੱਛੀ ਤਰ੍ਹਾਂ।
ਜੀ ਬਿਲਕੁਲ, ਕਿਉਂਕਿ ਜਨਰੇਟਰ ਜਾਂ ਇਨਵੇਟਰ ਰੱਖੇ ਨਹੀਂ ਹੋਏ ਜੀ ਮੈਨੂੰ ਸਰਕਾਰ ਦੇ ਵੱਲੋਂ ਕੁਛ ਇੱਦਾਂ ਜਾਓ।
ਤੇ ਇਸ ਤਰ੍ਹਾਂ ਕੁਛ ਨਹੀਂ ਹੈ, ਮਤਲਬ ਸਾਨੂੰ ਤੇ ਬਿਜਲੀ ਦਾ ਬਿੱਲ ਆਉਂਦਾ, ਉਹ ਦਿੰਦੇ ਰਹਿੰਦੇ ਹਾਂ, ਪਰ ਉਹ ਸੁਣਵਾਈ ਇਸ ਗੱਲ ਤੇ ਨਹੀਂ ਹੋ ਕਹਿੰਦੇ ਕੋਈ ਮੇਜਰ ਇਫੈਕਟ ਨੂੰ ਟਾਈਮ ਲੱਗੇਗਾ।
ਠੀਕ ਹੈ।
ਪਰ ਇਹ ਦੇਖਣਾ ਚਾਹੀਦਾ ਵੀ ਹਸਪੀਟਲ ਨਾਲ ਇੰਝ ਨਹੀਂ ਕਰਨਾ ਚਾਹੀਦਾ।
ਹੂੰ
ਬਾਕੀ ਜਗ੍ਹਾ ਤਾਂ ਫਿਰ ਵੀ ਚਲੋ ਚੱਲ ਸਕਦਾ। ਸਾਡੀ ਉਹਨਾਂ ਨੂੰ ਬੜਾ ਕਿਹਾ ਕਿ ਸਾਡੀ ਵੈਕਸੀਨ ਖਰਾਬ ਹੋ ਜਾਏਗੀ, ਉਹ ਹਸਪਤਾਲ ਦਾ ਸਮਾਨ ਹੁੰਦਾ ਜਿਹੜਾ ਫਰੀਜ਼ ਕੀਤਾ ਹੁੰਦਾ, ਕੋਈ ਕਿਸੇ ਨੇ ਕੋਈ ਗੌਰ ਨਹੀਂ ਕੀਤਾ।
ਹੂੰ ਜੀ। ਹੂੰ ਤੁਸੀਂ ਤੁਸੀਂ ਸਿਹਤ ਮੰਤਰੀ ਨੂੰ ਕੁਝ ਇੱਦਾਂ ਲਿਖਿਆ ਜੀ ਇਹਦੇ ਬਾਰੇ ਸੰਬੰਧ ਦੇ ਵਿੱਚ ਕੁਝ?
ਇਸ ਲਈ ਨਹੀਂ ਨਹੀਂ, ਮੈਂ ਹੁਣ ਹੁਣ ਅੱਜ ਮੇਰੇ ਤੋਂ ਪੁੱਛ ਰਹੇ ਕੀ ਹੋਇਆ, ਉਹ ਮੈਂ ਲਿਖਦੀ ਹਾਂ।
ਠੀਕ।
ਬਾਕੀ ਮੈਂ ਇਹ ਇਲੈਕਟ੍ਰੀਸਿਟੀ ਡਿਪਾਰਟਮੈਂਟ ਦੇ ਹੈੱਡ ਨੂੰ ਜ਼ਰੂਰ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੀ।
ਜੀ ਜੀ ਤੇ ਮੈਨੂੰ ਬਹੁਤ ਧੰਨਵਾਦ ਜੀ।
ਜਿਵੇਂ ਤੁਸੀਂ ਸੁਣਿਆ ਕਿ ਉੱਤੇ ਇਹ ਬਿਆਨ ਐਸਐਮਓ ਉੱਥੋਂ ਜਿਹੜੇ ਹਸਪਤਾਲ ਦੇ ਰਵਨੀਤ ਕੌਰ ਨੇ, ਉਹਨਾਂ ਦਾ ਬਿਆਨ ਸੀ, ਪਰ ਉੱਥੇ ਜਦੋਂ ਇੱਕ ਮੌਜੂਦ ਸੀ, ਜਦੋਂ ਸਾਡੇ ਸੀਨੀਅਰ ਪੱਤਰਕਾਰ ਅਸ਼ਵਿੰਦਰ ਸਿੰਘ, ਜੋ ਬਨੂੜ ਤੋਂ ਪੱਤਰਕਾਰੀ ਕਰਦੇ ਨੇ, ਸੀਨੀਅਰ ਪੱਤਰਕਾਰ ਨੇ, ਲੰਬਾ ਸਮਾਂ ਉਹ ਇਸ ਫੀਲਡ ਦੇ ਵਿੱਚ ਚੱਲ ਰਹੇ ਨੇ, ਲਗਾਤਾਰ ਉਹ ਇਹੋ ਜਿਹੇ ਮਸਲਿਆਂ ਨੂੰ ਲੈ ਕੇ, ਇਹੋ ਜਿਹੇ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਮੂਹਰੇ ਸਾਹਮਣੇ ਰੱਖਦੇ ਨੇ, ਅਖਬਾਰਾਂ ਦੇ ਵਿੱਚ ਛਾਪਦੇ ਨੇ ਬੇਬਾਕੀ ਦੇ ਨਾਲ, ਸਾਡੇ ਨਾਲ ਜੁੜ ਚੁੱਕੇ। ਅਸ਼ਵਿੰਦਰ ਜੀ, ਸਵਾਗਤ ਹੈ ਜੀ Puadh TV Punjab ਤੇ।
ਮਨਦੀਪ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਤਾਂ ਪੁਆਧ ਟੀਵੀ ਸੁਣਨ ਵਾਲੇ ਦਰਸ਼ਕਾਂ ਦਾ ਵੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਜੀ ਜੀ ਤੇ ਅਸ਼ਵਿੰਦਰ ਜੀ, ਸਾਨੂੰ ਥੋੜਾ ਇਹ ਦੱਸ ਦਿਓ ਵੀ ਜਦੋਂ ਇਹ ਘਟਨਾ ਵਾਪਰਦੀ ਹੈ, ਤੁਸੀਂ ਉੱਥੇ ਮੌਜੂਦ ਸੀ, ਉੱਥੇ ਬਿਜਲੀ ਹੈ ਸੀ ਜਾਂ ਫਿਰ ਨਹੀਂ, ਜਾਂ ਫਿਰ ਜਿਵੇਂ ਗੱਲ ਚੱਲ ਰਹੀ ਕਿ ਜਨਰੇਟਰ ਦੇ ਵਿੱਚ ਤੇਲ ਨਹੀਂ ਸੀ, ਕੀ ਕੁਝ ਸੀ, ਤੁਸੀਂ ਸਭ ਆਪਣੇ ਅੱਖੀ ਦੇਖਿਆ, ਤੁਸੀਂ ਥੋੜੇ ਸਮੇਂ ਦੇ ਵਿੱਚ ਉਹ ਸਾਰਾ ਇੱਕ ਦ੍ਰਿਸ਼ ਪੇਸ਼ ਕਰ ਦਿਓ ਜੀ।
ਮਨਦੀਪ ਜੀ, ਕੱਲ ਜਦੋਂ ਮੈਂ ਐਕਚੁਅਲੀ ਉੱਥੇ ਪਹਿਲੇ ਪੇਸ਼ੈਂਟ ਆਏ ਹੋਏ ਸੀ, ਉਹਨਾਂ ਦੇ ਨਾਲ ਜੋ ਕੁਲੀਗ ਆਏ ਹੋਏ ਸੀ ਬੋਬੀ ਸੈਣੀ ਜੀ, ਉਹਨਾਂ ਨੇ ਇੱਕਦਮ ਉੱਥੇ ਨਾ ਪੇਸ਼ੈਂਟ ਆਏ ਸੀ ਆਟੋ ਦੇ ਵਿੱਚ, ਹਸਪਤਾਲ ਦੇ ਵਿੱਚ ਬਿਲਕੁਲ ਬਿਜਲੀ ਹੈ ਨਹੀਂ ਸੀ, ਹਨੇਰਾ ਹੀ ਹਨੇਰਾ ਪਿਆ ਹੋਇਆ ਸੀ।
ਹੂੰ ਜੀ।
ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਦੇਖਿਆ ਤੇ ਉਹਨਾਂ ਨੇ ਇੱਕਦਮ ਮੈਨੂੰ ਕਾਲ ਕੀਤੀ ਵੀ ਇਸ ਤਰ੍ਹਾਂ ਕਰਕੇ ਇੱਕ ਡਿਲੀਵਰੀ ਕੇਸ ਆਇਆ ਹੋਇਆ, ਡਾਕਟਰ ਉੱਥੇ ਉੱਪਰ ਹੈ ਤੇ ਇਸ ਤਰ੍ਹਾਂ ਕਰਕੇ ਅੰਦਰ ਹਨੇਰਾ ਹੀ ਹਨੇਰਾ ਪਿਆ, ਬਿਜਲੀ ਹੈ ਨਹੀਂ, ਚਾਰ ਵਜੇ ਤੋਂ ਬਿਜਲੀ ਗੁੱਲ ਪਈ ਹੈ ਇੱਥੇ।
ਹੂੰ ਹੂੰ
ਉਹਨਾਂ ਦੇ ਪੇਸ਼ੈਂਟਾਂ ਨੂੰ ਵੀ ਪੱਖੀਆਂ ਨਾਲ ਵਿਚਾਰਿਆਂ ਨੂੰ ਉੱਥੇ ਹਵਾ ਝੋਲੀ ਜਾ ਰਹੀ ਸੀ। ਤੇ ਉਹਨਾਂ ਨੇ ਜਿਸ ਤਰ੍ਹਾਂ ਹੀ ਮੈਨੂੰ ਕਾਲ ਕੀਤੀ, ਮੈਂ ਇੱਕਦਮ ਹਸਪਤਾਲ ਦੇ ਵਿੱਚ ਪਹੁੰਚਿਆ ਤੇ ਹਸਪਤਾਲ ਦੇ ਵਿੱਚ ਜਦੋਂ ਉਹਨਾਂ ਨੇ ਮੈਨੂੰ ਦੇਖਿਆ ਤੇ ਇੱਕਦਮ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਜੀ। ਹੂੰ
ਜਿਹੜੇ ਸਟਾਫ ਸੀ ਉੱਥੇ ਵੀ ਪ੍ਰੈਸ ਪੱਤਰਕਾਰ ਪਹੁੰਚ ਚੁੱਕੇ ਨੇ, ਤੇ ਉਹ ਇੱਕਦਮ ਬੱਚੇ ਨੂੰ ਆਟੋ ਦੇ ਵਿੱਚੋਂ ਚੱਕ ਕੇ ਆਪਣੇ ਲੇਬਰ ਰੂਮ ਦੇ ਵਿੱਚ ਲੈ ਗਏ।
ਹੂੰ
ਤੇ ਲੇਬਰ ਰੂਮ ਦੇ ਵਿੱਚ ਜਾਂਦੇ ਹੀ ਉੱਥੇ ਨਾ ਹਨੇਰਾ ਹੀ ਹਨੇਰਾ ਪਿਆ ਸੀ ਬਿਲਕੁਲ। ਡਾਕਟਰ ਨੇ, ਜੋ ਉੱਥੇ ਮੌਜੂਦ ਡਾਕਟਰ ਸੀ, ਡਾਕਟਰ ਨੇ ਬੈ ਮੋਬਾਇਲ ਦੀ ਆਪਣੀ ਬੈਟਰੀ ਬਾਲੀ, ਬੈਟਰੀ ਬਾਲ ਕੇ ਤੇ ਉਹਨਾਂ ਨੇ ਜੋ ਉੱਥੇ ਸਟਾਫ ਨਰਸ ਸੀ ਉਹਨੇ ਟਰੀਟਮੈਂਟ ਸ਼ੁਰੂ ਕੀਤਾ।
ਹੂੰ
ਉਸ ਤੋਂ ਬੱਚੇ ਨੂੰ ਤਾਂ ਇੱਕਦਮ ਲੈ ਗਏ ਸੀ, ਪਰ ਉਸ ਤੋਂ ਬਾਅਦ ਉਹਨਾਂ ਨੇ ਸਟ੍ਰੈਚਰ ਮੰਗਾਇਆ, ਸਟ੍ਰੈਚਰ ਦੇ ਵਿੱਚ ਲੇਡੀਜ਼ ਨੂੰ ਉੱਪਰ ਪਾ ਕੇ ਫਿਰ ਘੱਟੋ ਘੱਟ ਦਸ ਪੰਦਰਾਂ ਮਿੰਟ ਦੇ ਬਾਅਦ ਉਹ ਅੰਦਰ ਲੇਬਰ ਰੂਮ ਦੇ ਵਿੱਚ ਲੈ ਕੇ ਗਏ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਲਿਜਾ ਕੇ ਉਹਦਾ ਟਰੀਟਮੈਂਟ ਸ਼ੁਰੂ ਕੀਤਾ।
ਹੂੰ ਹੂੰ
ਇਸ ਦੌਰਾਨ ਤੇ ਜਦੋਂ ਸਾਡੀ ਡਾਕਟਰ ਨਾਲ ਗੱਲਬਾਤ ਹੋਈ, ਡਾਕਟਰ ਕਹਿੰਦਾ ਜੀ ਜਨਰੇਟਰ ਦੇ ਵਿੱਚ ਸਾਡੇ ਕੋਲ ਤੇਲ ਨਹੀਂ ਹੈਗਾ।
ਹੂੰ
ਤੇ ਉਸ ਤੋਂ ਬਾਅਦ ਅਸੀਂ ਜਦੋਂ ਉੱਥੋਂ ਦੀ ਐਸਐਮਓ ਨਾਲ ਗੱਲ ਕੀਤੀ ਹੈ, ਮੈਡਮ ਰਵਨੀਤ ਕੌਰ ਨਾਲ, ਉਹ ਕਹਿੰਦੇ ਜੀ ਮੈਨੂੰ ਇਹਦੇ ਸੰਬੰਧੀ ਜਾਣਕਾਰੀ ਨਹੀਂ, ਮੈਂ ਹੁਣੇ ਡਾਕਟਰ ਨਾਲ ਗੱਲਬਾਤ ਕਰਦੀ ਹਾਂ।
ਹੂੰ ਜੀ।
ਤੇ ਡਾਕਟਰ ਨਾਲ ਗੱਲਬਾਤ ਕਰਕੇ ਤੇ ਉਹਨੇ ਫਿਰ ਕਿਹਾ ਜੀ ਹੁਣੇ ਅਸੀਂ ਤੇਲ ਦਾ ਵੀ ਪ੍ਰਬੰਧ ਕਰਵਾ ਰਹੇ ਹਾਂ, ਤੇਲ ਆ ਰਿਹਾ। ਮੈਂ ਕਈ ਵਾਰੀ ਉੱਚ ਅਧਿਕਾਰੀਆਂ ਨੂੰ, ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਨੂੰ ਕਈ ਵਾਰੀ ਬੇਨਤੀ ਕਰ ਚੁੱਕੀ ਹਾਂ ਵੀ ਸਾਡੀ ਜਿਹੜੀ ਹੈ ਇਹ ਹੋਟਲਾਈਨ ਕਰਵਾਈ ਜਾਵੇ ਤਾਂ ਜੋ ਹਸਪਤਾਲ ਨੂੰ ਸਿੱਧੀ ਸਪਲਾਈ ਮਿਲ ਸਕੇ, ਤੇ ਪਰ ਉਸ ਦੇ ਬਾਵਜੂਦ ਵੀ ਇਹਦਾ ਕੋਈ ਸੋਲਿਊਸ਼ਨ ਨਹੀਂ ਹੋਇਆ ਹਜੇ ਤੱਕ।
ਹੂੰ ਹੂੰ ਬਿਲਕੁਲ। ਕਿਉਂਕਿ ਅਸ਼ਵਿੰਦਰ ਜੀ, ਇੱਕ ਗੱਲ ਤੇ ਹੋਰ ਕਲੀਅਰ ਕਰਿਓ, ਕਿਉਂਕਿ ਹਸਪੀਟਲਾਂ ਦੇ ਵਿੱਚ ਜਿਵੇਂ ਛੋਟਾ ਹਸਪੀਟਲ ਹੈ ਨਾ, ਇੱਕ ਕਸਬੇ ਦਾ ਹਸਪੀਟਲ ਹੈ, ਇੱਕ ਤਾਂ ਵੱਡੇ ਹੋ ਗਏ, ਪਰ ਉੱਥੇ ਜਨਰੇਟਰ ਪੁਰਾਣੇ ਪਏ ਨੇ ਜਾਂ ਫਿਰ ਨਵੇਂ ਨੇ, ਉਹ ਜਨਰੇਟਰ ਕਿਹੜੇ ਨੇ?
ਹਾਂਜੀ ਹਾਂਜੀ
ਕਈ ਵਾਰ ਏਦਾਂ ਹੋ ਸਕਦੇ ਪੁਰਾਣੇ ਖਸਤਾ ਹਾਲਤ ਦੇ ਵਿੱਚ ਹੋਣ, ਪੁਰਾਣੇ ਜਨਰੇਟਰ ਹੋਣ ਵੀ ਹਾਂ ਸਹੀ ਨਾ ਹੋਣ।
ਨਹੀਂ ਮਨਦੀਪ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ।
ਹਸਪਤਾਲ ਚਾਹੇ ਇਹਨੂੰ ਪ੍ਰਾਇਮਰੀ ਹੈਲਥ ਸੈਂਟਰ ਕਿਹਾ ਜਾਂਦਾ ਹੈ, ਆਪਣੇ ਪ੍ਰਾਇਮਰੀ ਕਮਿਊਨਿਟੀ ਸੈਂਟਰ ਕਿਹਾ ਜਾਂਦਾ ਹੈ, ਪਰ ਇਹ ਪਹਿਲਾਂ ਹਸਪਤਾਲ ਸੀ, ਕਿਉਂਕਿ ਇਹਨੂੰ ਡਾਕਟਰ ਆਪਣਾ ਉਸ ਸਮੇਂ ਦੇ ਵਿੱਤ ਖਜ਼ਾਨਾ ਮੰਤਰੀ ਕੈਪਟਨ ਕਮਲਜੀਤ ਸਿੰਘ ਨੇ ਇਹਨੂੰ ਤੀਹ ਬਿਸਤਰਾਂ ਦਾ ਹਸਪਤਾਲ ਬਣਾਇਆ ਸੀ।
ਜੀ। ਹੂੰ। ਜੀ।
ਪਰ ਸਮੇਂ ਦੀ ਸਰਕਾਰਾਂ ਦੇ ਅਨੁਸਾਰ ਜਦੋਂ ਇਹ ਸਾਰਾ ਕੁਝ ਵਾਪਰਿਆ ਤੇ ਉਸ ਦੌਰਾਨ ਇਹਨੂੰ ਪ੍ਰਾਇਮਰੀ ਹੈਲਥ ਸੈਂਟਰ ਬਣਾ ਦਿੱਤਾ ਗਿਆ ਸੀ, ਸੌਰੀ, ਕਮਿਊਨਿਟੀ ਹੈਲਥ ਸੈਂਟਰ ਬਣਾ ਦਿੱਤਾ ਗਿਆ ਸੀ, ਕਮਿਊਨਿਟੀ ਹੈਲਥ ਸੈਂਟਰ ਬਣਾ ਦਿੱਤਾ ਸੀ।
ਜੀ। ਜੀ। ਕਮੇਟੀ ਹੈ ਜੀ।
ਇਸ ਲਈ ਇੱਥੇ ਨਾ ਪਿਛਲੇ ਅਰਸੇ ਦੌਰਾਨ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਉਦੋਂ ਹਲਕਾ ਵਿਧਾਇਕ ਹਰਦਿਆਲ ਸਿੰਘ ਕੰਬੋਜ ਨੇ ਨਵਾਂ ਆਪਣੇ ਪਰਿਵਾਰ ਨਾਲ ਮਿਲ ਕੇ ਇਹਨਾਂ ਨੂੰ ਇੱਕ ਤਰਾਸੀ ਕਿਲੋਵਾਟ ਦਾ ਸਾਇਲੈਂਟ ਜਨਰੇਟਰ ਭੇਟ ਕੀਤਾ ਗਿਆ ਸੀ ਤੇ ਨਾਲ ਹੀ ਇਹਨਾਂ ਨੂੰ ਇੱਕ ਐਂਬੂਲੈਂਸ ਭੇਟ ਕੀਤੀ ਸੀ।
ਜੀ। ਹੂੰ। ਜੀ। ਹੂੰ।
ਨਵਾਂ ਜਨਰੇਟਰ ਹੈ, ਦੇਖੋ ਦੋ ਸਾਲਾਂ ਦੇ ਵਿੱਚ ਜਨਰੇਟਰ ਨਵਾਂ ਸਾਇਲੈਂਟ ਜਨਰੇਟਰ ਹੋਵੇ, ਉਹਦਾ ਕੁਛ ਨਹੀਂ ਵਿਗੜਦਾ। ਸਿਰਫ ਇਹ ਲਾਪਰਵਾਹੀ ਕਹਿ ਲਓ ਜਾਂ ਅਣਗਹਿਲੀ ਕਹਿ ਲਓ ਹਸਪਤਾਲ ਪ੍ਰਸ਼ਾਸਨ ਦੀ, ਤੇ ਉਹਦੇ ਕਰਕੇ ਸਾਰਾ ਘਟਨਾਕ੍ਰਮ ਵਾਪਰਿਆ ਹੈ।
ਹੂੰ। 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 ਜੀ ਬਿਲਕੁਲ। ਤੇ ਅਸ਼ਵਨੀ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਪੂਰੀ ਜਿਹੜੀ ਜਾਣਕਾਰੀ ਦਰਸ਼ਕਾਂ ਸਾਹਮਣੇ ਰੱਖੀ ਹੈ, ਬਹੁਤ ਧੰਨਵਾਦ ਤੁਹਾਡਾ।
Thank you, thank you Mandeep, thank you.
ਸੋ ਇਹ ਸਨ ਅਸ਼ਵਿੰਦਰ ਸਿੰਘ ਬਨੂੜ ਤੋਂ ਨੇ, ਪੱਤਰਕਾਰ ਨੇ, ਜਿਨ੍ਹਾਂ ਨੇ ਸਾਰੀ ਘਟਨਾ ਉੱਤੇ ਆਪਣੀ ਅੱਖੀਂ ਦੇਖੀ ਹੈ। ਪਰ ਹੁਣ ਸਰਕਾਰ ਨੂੰ ਵੀ ਇਹੋ ਜਿਹੇ ਮ- ਜਿਹੜੇ ਅਮਲੇ ਨੂੰ ਲੈ ਕੇ ਜੋ ਕੁਝ ਇਹੋ ਜਿਹੇ ਕੰਮ ਹੋ ਰਹੇ ਨੇ, ਇਹਦੇ ਉੱਤੇ ਖਾਸ ਧਿਆਨ ਦੇਣਾ ਚਾਹੀਦਾ। ਜੇਕਰ ਹੋ ਸਕਦਾ ਕਿ ਕੋਈ ਨਾ ਕੋਈ ਉੱਥੇ ਟੈਂਪੂ ਦੇ ਵਿੱਚ ਹੀ ਉਦੋਂ ਅਣਹੋਣੀ ਘਟਨਾ ਵਾਪਰ ਸਕਦੀ ਸੀ, ਤਾਂ ਫਿਰ ਜ਼ਿੰਮੇਵਾਰ ਕੌਣ ਸੀ? ਕਿ ਉਦੋਂ ਇਹ ਗੱਲ ਕਹਿ ਕੇ ਬੂਤਾ ਸਾਰਾ ਜਾ ਸਕਦਾ ਸੀ ਕਿ ਜਨਰੇਟਰ 'ਚ ਤੇਲ ਨਹੀਂ ਹੈ, ਜਾਂ ਫਿਰ ਕਾਰਨ ਕੀ ਸੀ? ਅਹ ਤਾਂ ਕਰਕੇ ਸਰਕਾਰ ਨੂੰ ਵੀ, ਜੇਕਰ ਕੋਈ ਸਰਕਾਰ ਦਾ ਨੁਮਾਇੰਦਾ ਇਸ ਵੀਡੀਓ ਦੇਖ ਰਿਹਾ ਹੋਵੇ, ਤਾਂ ਜ਼ਰੂਰ ਇਹੋ ਜਿਹੇ ਹਸਪੀਟਲਾਂ ਦੇ, ਇਕੱਲੇ ਬਨੂੜ ਦੇ ਨਹੀਂ, ਜਿਹੜੇ ਹੋਰ ਵੀ ਹਸਪੀਟਲ ਨੇ, ਉਹਨਾਂ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਤੁਸੀਂ ਆਪਣੇ ਜਿਹੜੇ ਸਰਕਾਰ ਦੇ ਦੁਆਰਾ ਦਾਅਵੇ ਕੀਤੇ ਜਾਂਦੇ ਨੇ, ਵਾਅਦੇ ਕੀਤੇ ਜਾਂਦੇ ਨੇ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਹਦੇ ਉੱਤੇ ਜ਼ਰੂਰ ਚਾਨਣਾ ਜ਼ਰੂਰ ਪਾਓ ਕਿ ਆਖਰਕਾਰ ਜੋ ਕਹਿਣੀ ਤੇ ਕਰਨੀ ਦੇ ਵਿੱਚ ਕਿੰਨਾ ਫਰਕ ਦਿਖਾਈ ਦੇ ਰਿਹਾ ਹੈ। ਸੋ ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ।